ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੇ ਕਿ ਸਭ ਠੀਕ ਠਾਕ ਹੋਣਗੇ। ਲੋ ਜੀ, ਆਪਾਂ ਆਏ ਸੀ ਵੱਛੀਆਂ ਕੱਟੀਆਂ ਵਾਲੇ ਫਾਰਮ 'ਚ। ਵੱਛੀਆਂ ਕੱਟੀਆਂ ਰਹਿ ਗਈਆਂ ਆਪਣੀਆਂ ਤਿੰਨ, ਆ ਦੇਖ ਲਓ। ਬਾਕੀ ਕਰਤੀਆਂ ਆਪਾਂ ਸੇਲ, ਕਿਉਂਕਿ ਆਪਣੀ ਹੋ ਗਈ ਸੀ ਦੋਸਤੋ ਮਜਬੂਰੀ। ਪਤਾ ਗੱਲ ਕੀ, ਜਿੱਥੇ ਅਸੀਂ ਕਲੋਨੀ 'ਚ ਬੈਠੇ ਇੱਥੇ ਨਾ ਸੀਵਰੇਜ ਨਹੀਂ ਹੈਗਾ। ਸੀਵਰੇਜ ਨਾ ਹੋਣ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੈਗੀ, ਤਾਂ ਕਰਕੇ ਆਪਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ, ਕਿਉਂਕਿ ਹੁਣ ਰਿਹਾਇਸ਼ ਵੱਧਦੀ ਜਾਂਦੀ ਹੈ ਇੱਥੇ। ਕੋਈ ਗੱਲ ਨਹੀਂ, ਪਰਮਾਤਮਾ ਕਰੂਗਾ ਮਿਹਰ, ਆਪਾਂ ਕਿਤੇ ਖੇਤ ਜਾਂ ਔਰ ਲੈ ਕੇ ਸਿਸਟਮ ਕਰਕੇ ਪਲਾਟ ਉੱਥੇ ਕਰਾਂਗੇ ਫਾਰਮ, ਫਿਰ ਆਪਣਾ ਫਿਰ ਹਰਿਆ ਭਰਿਆ ਕਰ ਦਾਂਗੇ। ਬੜਾ ਉਸ ਪਰਮਾਤਮਾ ਨੂੰ ਆਪਾਂ ਨੂੰ ਉਸ 'ਤੇ ਓਟ ਹੈ, ਉਹਦਾ ਸਹਾਰਾ ਆਪਾਂ ਨੂੰ, ਠੀਕ ਹੈ ਜੀ। ਅਤੇ ਉਹਦੀ ਓਟ 'ਚ ਹੀ ਚੱਲਣਾ ਚਾਹੀਦਾ, ਉਸ ਤੋਂ ਹੀ ਆਸ ਰੱਖਣੀ ਚਾਹੀਦੀ, ਉਸ ਤੋਂ ਹੀ ਮੰਗਣਾ ਚਾਹੀਦਾ, ਠੀਕ ਹੈ ਜੀ। ਕਦੀ ਵੀ ਬੰਦੇ ਕੋਲ ਨਾ ਮੰਗੋ, ਜੇ ਦਊਗਾ ਤਾਂ ਪਰਮਾਤਮਾ ਹੀ ਦਊਗਾ, ਠੀਕ ਹੈ ਜੀ। ਉਸ ਨੇ ਕਰਨਾ, ਉਹ ਸੱਚੇ ਪਾਤਸ਼ਾਹ ਨੇ। ਅਤੇ ਕਿਉਂਕਿ ਤੁਹਾਨੂੰ ਮੈਂ ਦੱਸ ਦੇਣਾ ਦੋਸਤੋ, ਪਿਛਲੇ ਸਾਲ ਨਾ ਆਪਣੇ ਘਰੇ ਬਾਰਾਂ ਤੇਰਾਂ ਬੱਚੇ ਆਏ ਸੀ, ਠੀਕ ਹੈ, ਜਿਨ੍ਹਾਂ 'ਚ ਲਗਭਗ ਨੌ ਨੌ ਦਸ ਬੱਚੇ ਆਪਣੀ ਵੱਛੀਆਂ ਕੱਟੀਆਂ ਸੀ, ਬਾਕੀ ਇੱਕ ਦੋ ਹੀ ਸੀ ਬਸ ਵੱਛੇ ਜਾਂ ਕੱਟੇ ਲਾ ਲਓ, ਠੀਕ ਹੈ ਜੀ। ਫਾਰਮ ਭਰਤਾ ਸੀ ਪਿਛਲੇ ਸਾਲ ਉਸ ਪਰਮਾਤਮਾ ਦੀ, ਠੀਕ ਹੈ ਜੀ, ਉਹਦੀ ਨਿਗਾਹ ਜਦੋਂ ਸਵੱਲੀ ਹੋ ਜਾਏ ਨਾ ਫਾਰਮ 'ਤੇ, ਅਤੇ ਫਾਰਮ ਹਰਿਆ ਭਰਿਆ ਹੋਣ ਲੱਗਿਆ ਮਿੰਟ ਲੱਗਦਾ। ਅਤੇ ਉਹੀ ਗੱਲ ਹੋਈ ਸੀ, ਭਰ ਗਿਆ ਸੀ ਫਾਰਮ, ਕੱਟੀਆਂ ਵੱਛੀਆਂ ਕੱਟੀਆਂ ਵੱਛੀਆਂ ਹੋ ਗਈਆਂ ਸੀ, ਠੀਕ ਹੈ ਜੀ। ਕਿਉਂਕਿ ਜਦੋਂ ਨੌ ਦਸ ਬੱਚੇ ਹੋ ਜਾਣ ਨਾ ਤਾਂ ਬਹੁਤ ਹੋ ਜਾਂਦਾ ਵੀ, ਪਿਛਲੇ ਸਾਲ ਦੀ ਗੱਲ ਕਰਦਾ ਕਿਉਂ, ਠੀਕ ਹੈ ਜੀ। ਅਤੇ ਫਿਰ ਉਹਦੇ 'ਚ ਆਪਾਂ ਚਲੋ ਪਿਛ ਹੁਣ ਅਪ੍ਰੈਲ ਮਈ 'ਚ ਦੋ ਮੱਝਾਂ ਵੇਚੀਆਂ, ਦੋ ਕੱਟੀਆਂ ਆਪਾਂ ਨੂੰ ਚਲੀ ਗਈਆਂ, ਇੱਕ ਕੱ ਇੱਕ ਵੱਛੀ ਆਪਾਂ ਯਾਰ ਦੋਸਤ ਨੂੰ ਦੇ ਦਿੱਤੀ, ਇੱਕ ਮਾਮੇ ਨੂੰ ਗਾਂ ਦੇ ਦਿੱਤੀ ਸੀ, ਹੁਣ ਦੋ ਵੱਛੀਆਂ ਫੇਰ ਵੇਚਤੀਆਂ, ਫਿਰ ਵੀ ਆਪਣੇ ਕੋਲ ਤਿੰਨ ਨਗ ਰਹਿ ਗਏ, ਠੀਕ ਹੈ ਜੀ। ਹੁਣ ਫਿਰ ਆਪਣੇ ਬੱਚ ਗਾਵਾਂ ਫਿਰ ਬੱਚੇ ਆਉਣ ਵਾਲੇ ਨੇ, ਠੀਕ ਹੈ ਜੀ। ਉਹਦੇ 'ਚ ਹੁਣ ਆਪਣੇ ਲਗਭਗ ਸੱਤ ਕੁ ਸੱਤ ਅੱਠ ਗਾਵਾਂ ਨੇ ਅਤੇ ਇੱਕ ਮੱਝ ਆ, ਠੀਕ ਹੈ ਜੀ। ਵੀ ਨੌ ਦਸ ਪਸ਼ੂ ਫਿਰ ਬੱਚੇ ਹੋ ਜਾਣਗੇ ਉਹਨਾਂ 'ਚ, ਜੇ ਪੰਜ ਵੀ ਕੱਟੀਆਂ ਵੱਛੀਆਂ ਆ ਗਈਆਂ ਅਤੇ ਫਿਰ ਆਪਣਾ ਫਾਰਮ ਹਰਿਆ ਭਰਿਆ ਹੋ ਜਾਊਗਾ, ਠੀਕ ਹੈ ਜੀ। ਅਤੇ ਦੋਸਤੋ ਪਤਾ ਗੱਲ ਕੀ ਆ, ਮਨ ਬੜਾ ਦੁਖੀ ਹੁੰਦਾ ਵੀ ਜਦੋਂ, ਕਿਉਂਕਿ ਇਹ ਬੜੀ ਮਿਹਨਤ ਨਾਲ ਬਣਦੇ ਆ ਵੀ ਜੇ ਆਪਾਂ ਕਹਿ ਦਈਏ ਨਾ ਅੱਜ ਕੱਟੀਆਂ ਵੱਛੀਆਂ ਲੈਣੀਆਂ ਹੋਣ ਅਤੇ ਜਾਂ ਵੱਛੀ ਜਾਂ ਕੱਟੀ ਲੈਣੀ ਹੋਵੇ, ਠੀਕ ਹੈ ਜੀ, ਬੜੇ ਪੈਸੇ ਲੱਗਦੇ ਨੇ। ਪਹਿਲਾਂ ਗੱਲਾਂ ਗਈਆਂ, ਪਹਿਲਾਂ ਸਸਤੇ ਭਾਅ 'ਚ ਮਿਲ ਜਾਂਦੇ ਸੀ, ਹੁਣ ਨਹੀਂ, ਹੁਣ ਬਹੁਤ ਪੈਸਾ ਲੱਗਦਾ ਅਤੇ ਮਿਹਨਤ ਵੀ ਬੜੀ ਲੱਗਦੀ ਹੈ, ਠੀਕ ਹੈ ਜੀ। ਕਿਉਂਕਿ ਬੰਦਾ ਬੜੇ ਚੰਗੇ ਸੀਮਨ ਰਖਾਉਂਦਾ, ਠੀਕ ਹੈ ਜੀ। ਹੁਣ ਜਿਵੇਂ ਆਪਣੀ ਮੱਝਾਂ 'ਤੇ ਬਜਰੰਗੀ ਲਜਵਾਨਾ ਦਾ ਟੀਕਾ ਰਖਾਇਆ, ਸੀਮਨ ਰਖਾਇਆ, ਠੀਕ ਹੈ ਜੀ, ਟੋਪ ਦਾ ਕੱਟਾ ਜੇ ਕੱਟੀ ਜੇ ਕੋਈ ਚੱਕਰ ਹੀ ਨਹੀਂ। ਅਤੇ ਗਾਵਾਂ 'ਚ ਵੀ ਵੇਰਕਾ ਦੇ ਹੋ ਗਏ, ਸੈਕਸਡ ਸੀਮਨ ਹੋ ਗਏ, ਠੀਕ ਹੈ ਜੀ। ਉਹਨਾਂ 'ਚੋਂ ਜੇ ਆਪਾਂ ਨੂੰ ਚਾਰ ਪੰਜ ਵੀ ਬੱਚੇ ਆ ਗਏ ਨਾ ਕੱਟੀਆਂ ਵੱਛੀਆਂ, ਅਤੇ ਫਿਰ ਵੀ ਆਪਣਾ ਬੱਲੇ ਬੱਲੇ, ਕਿਉਂਕਿ ਪਰਮਾਤਮਾ ਤੋਂ ਮੰਗੋ, ਉਸ ਵਾਹਿਗੁਰੂ ਤੋਂ ਮੰਗੋ, ਕਿਉਂਕਿ ਹੱਥ ਅੱਡੋ ਤੋਂ ਉਸ ਵਾਹਿਗੁਰੂ ਗੜੀ ਅੱਡੋ ਵੀ ਪਰਮਾਤਮਾ ਤੂੰ ਹੀ ਇਹਨਾਂ ਨੂੰ ਆਪਣੇ ਫਾਰਮ ਨੂੰ ਹਰਾ ਭਰਾ ਕਰ, ਠੀਕ ਹੈ ਜੀ। ਅਤੇ ਜਦੋਂ ਪਰਮਾਤਮਾ ਦੀ ਨਿਗਾਹ ਸਿੱਧੀ ਹੋਈ ਨਾ ਤਾਂ ਫਿਰ ਚੜ੍ਹਦੀ ਕਲਾ ਹੀ ਹੋ ਜਾਂਦੀ ਹੈ, ਠੀਕ ਹੈ ਜੀ। ਅਤੇ ਬੜਾ ਮਤਲਬ ਹੁਣ ਬੜੇ ਪਿਆਰ ਕਰਦੇ ਨੇ ਉਹਨੂੰ, ਹੁਣੇ ਛੇੜਾਂ ਨਾ ਅਤੇ ਹੁਣੇ ਆ ਜਾਣਗੇ। ਫਿਰ ਕਦੀ ਮਤਲਬ ਇਹਨਾਂ ਨੇ ਕਮੀਜ਼ ਖਿੱਚਣ ਲੱਗ ਪੈਣਾ ਜਾਂ ਇਹਨਾਂ ਨੇ ਢੁੱਡ ਮਾਰਨ ਲੱਗ ਪੈਣੀ, ਸਾਨੂੰ ਲਾਡ ਕਰ, ਠੀਕ ਹੈ ਜੀ। ਅਤੇ ਦੋਸਤੋ, ਪਤਾ ਗੱਲ ਕੀ ਹੈ, ਉਸ ਤੋਂ ਬਾਅਦ ਨਾ ਪਿਛਲੇ ਸਾਲ ਆਪਾਂ ਮੰਨ ਲਾ ਵੀ ਵੱਛੀਆਂ ਕੱਟੀਆਂ ਆਈਆਂ, ਠੀਕ ਹੈ। ਇਸ ਸਾਲ ਆਪਾਂ ਦੋ ਤਿੰਨ ਮੱਝਾਂ ਵੇਚੀਆਂ, ਆਪਾਂ ਕੱਟੀਆਂ ਨਾਲੇ ਦੇ ਦਿੱਤੀਆਂ ਸੀ, ਠੀਕ ਹੈ। ਮੱਝਾਂ ਗੱਭਣ ਤੋਕੜ ਸੀ, ਠੀਕ ਹੈ ਜੀ, ਪਰ ਆਪਾਂ ਕੱਟੀਆਂ ਨਹੀਂ ਲਾਈਆਂ, ਕਿਉਂਕਿ ਆਪਾਂ ਕਦੀ ਇਹ ਨਹੀਂ ਕੀਤਾ ਵੀ ਜੇ ਅਗਲਾ ਪੈਸਾ ਲਾ ਰਿਹਾ ਲਾ ਰਿਹਾ ਆ, ਠੀਕ ਹੈ, ਕੀ ਪਤਾ ਕਿੰਨੀ ਹੱਕ ਹਾਂ ਮਿਹਨਤ ਦੀ ਕਮਾਈ ਹੁੰਦੀ ਕਿਸੇ ਦੀ। ਆਪਾਂ ਕੱਟੀਆਂ ਨਾਲੇ ਲਾ ਦੇ ਦਿੱਤੀਆਂ ਸੀ, ਨਾਲੇ ਕੋਈ ਚਾਰ ਮਹੀਨੇ ਪੰਜ ਮਹੀਨੇ ਦੀ ਤੋਕੜ ਗੱਭਣ ਸੀ, ਕੋਈ ਛੇਆਂ ਦੀ ਸੀ, ਇੱਦਾਂ ਕਰਕੇ ਆਪਾਂ ਨਾਲੇ ਦੇ ਦਿੱਤੀਆਂ ਸੀ। ਮੈਂ ਸਿੱਧਾ ਹੀ ਕਹਿ ਤਾ, ਮੈਂ ਇਹਨਾਂ ਦੇ ਕੱਟੀਆਂ ਖੜ੍ਹੀਆਂ, ਉਹ ਇਸ ਫਾਰਮ ਦੀ ਉਹਨਾਂ ਨੂੰ ਦਿਖਾਈਆਂ ਸੀ, ਫਿਰ ਆਪਾਂ ਨਾਲੇ ਦੇ ਦਿੱਤੀਆਂ। ਹੁਣ ਵੀ ਦੋ ਗਾਵਾਂ ਵੇਚੀਆਂ ਦੋਸਤੋ ਆਪਾਂ, ਉਹ ਨਾ ਹੈਗੇ ਆ ਮਤਲਬ ਅਠਾਰਾਂ ਉੱਨੀ ਉੱਨੀ ਸਾਲਾਂ ਦੇ ਮੁੰਡੇ ਸੀ, ਜਵਾਕ ਹੀ ਸੀ, ਅਤੇ ਉਹ ਨਵਾਂ ਫਾਰਮ ਕਰਨ ਲੱਗੇ ਸੀ, ਕਹਿੰਦੇ ਅਸੀਂ ਇੱਥੇ ਨਾ ਫਾਰਮ ਕਰਨਾ। ਉਹਨਾਂ ਨੂੰ ਇਹੀ ਕਿਹਾ ਸੀ ਮੈਂ, ਦੋਸਤ ਕੋਈ ਚੱਕਰ ਹੀ ਨਹੀਂ ਵੀ ਜਦ ਤਾਂ ਤੁਹਾਨੂੰ ਦਿੱਕਤ ਪਰੇਸ਼ਾਨੀ ਲੱਗਿਆ, ਤੁਹਾਡਾ ਘਰ ਹੈ, ਠੀਕ ਆ, ਫਾਰਮ ਹੈ, ਅਤੇ ਪਹਿਲੀ ਗੱਲ ਤਾਂ ਕੋਈ ਪਰੇਸ਼ਾਨੀ ਆਉਂਦੀ ਨਹੀਂ, ਠੀਕ ਹੈ ਜੀ। ਅਤੇ ਜੇ ਲੱਗੇ ਵੀ ਆ ਜਾਓ, ਕਿਉਂਕਿ ਮੈਨੂੰ ਇਹ ਆ ਵੀ ਨਵੇਂ ਨਵੇਂ ਲੱਗੇ ਆ, ਸ਼ੌਂਕ ਕਰਨ ਲੱਗੇ ਆ, ਠੀਕ ਹੈ, ਠੀਕ ਹੈ, ਵੀ ਬਾਹਰ ਜਾਣ ਦੀ ਬਜਾਏ ਇੱਥੇ ਆਪਦਾ ਕੰਮ ਕਰਨ ਲੱਗੇ ਆ। ਵੀ ਜੇ ਆਪਾਂ ਉਹਨਾਂ ਨੂੰ ਅੱਜ ਗਲਤ ਮੰਨ ਲਾ ਵੀ ਉਹਨਾਂ ਨੂੰ ਜਾਨਵਰ ਮਿਲ ਗਏ ਜਾਂ ਕੁਛ ਹੋ ਗਿਆ, ਅਤੇ ਉਹਨਾਂ ਨੇ ਮੰਨ ਲਾ ਵੀ ਉਹਨਾਂ ਦੀ ਉਮੀਦ ਟੁੱਟ ਜਾਂਦੀ ਹੈ, ਠੀਕ ਹੈ ਜੀ, ਉਹਨਾਂ ਦਾ ਸ਼ੌਕ ਮਰ ਜਾਂਦਾ। ਅਤੇ ਪਰ ਉਹਨਾਂ ਨੇ ਕਿਹਾ ਵੀ ਕੋਈ ਚੱਕਰ ਨਹੀਂ, ਪਰੇਸ਼ਾਨੀ ਹੋਵੇ ਤਾਂ ਆ ਜਿਓ, ਠੀਕ ਹੈ ਜੀ। ਹੁਣ ਇੱਧਰ ਲੈ ਰਹੇ ਪੰਗੇ ਆਪਣੇ ਨਾਲ ਆਪਣੀਆਂ ਕੱਟੀਆਂ ਵੱਛੀਆਂ। ਹੁਣ ਦੋਸਤੋ ਆਹ ਆਪਣੀ ਕੱਟੀ ਆ, ਇਹ ਇਹ ਵੀ ਬਜਰੰਗੀ ਦੀ ਆ, ਠੀਕ ਹੈ ਜੀ, ਇੱਕ ਸਾਲ ਦੀ ਹੋ ਗਈ ਆ। ਦੇਖੋ ਇਹਦੀ ਲੰਬਾਈ, ਠੀਕ ਹੈ ਜੀ, ਇਹਦੀ ਗਰਦਨ ਦੀ ਲੰਬਾਈ, ਮੂੰਹ ਦੇਖੋ ਕਿੰਨਾ ਲੰਬਾ, ਠੀਕ ਹੈ ਜੀ, ਅਤੇ ਪਿੱਛੋਂ ਦੇਖੋ ਕਿੰਨੀ ਚੌੜੀ ਹੈ ਕੱਟੀ, ਠੀਕ ਹੈ ਜੀ। ਇੱਕ ਸਾਲ ਦੀ ਕੱਟੀ ਆ ਅਤੇ ਕੱਟੀ ਦਾ ਪਿੱਛਾ ਦੇਖੋ ਕਿੱਡਾ ਭਾਰਾ, ਠੀਕ ਹੈ ਜੀ। ਇਹੋ ਜਿਹੇ ਜਾਨਵਰ ਲਿਆ ਕਰੋ, ਇਹੋ ਜਿਹੇ ਜਾਨਵਰ ਜਾਨਵਰ ਲੈਣ ਵਾਸਤੇ ਚੰਗੇ ਸੀਮਨ ਯੂਜ ਕਰਿਆ ਕਰੋ, ਠੀਕ ਹੈ ਜੀ। ਆਹ ਵੈੜ ਦੇਖੋ ਆਪਣੀ ਕਿੱਡੀ ਪਿਆਰੀ ਆ, ਸਿਰਫ ਇਹ ਨੌ ਕੁ ਦਸ ਮਹੀਨਿਆਂ ਦੀ ਵੱਛੀ ਆ ਆਪਣੀ, ਠੀਕ ਹੈ ਜੀ। ਅਤੇ ਪਰਮਾਤਮਾ ਮਿਹਰ ਕਰੇ, ਲੰਮੀ ਉਮਰਾਂ ਕਰੇ। ਆਹ ਆਪਣੀ ਨੀਲੀ ਰਾਵੀ ਦੀ ਮੱਝ ਸੀ ਆਪਣੇ ਕੋਲ, ਬਹੁਤ ਚੰਗੀ ਸੀ, ਘੱਟੋ ਘੱਟ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਸੀ ਉਹਦੀ ਉਹਦੀ ਕੱਟੀ ਆ। ਇਹ ਆਪਾਂ ਰੱਖ ਲਈ ਸੀ, ਇਹ ਤਾਂ ਰੱਖ ਲਈ ਸੀ, ਉਹ ਮੱਝ ਆਪਣੀ ਕੋਈ ਰਿਸ਼ਤੇਦਾਰ ਹੀ ਲੈ ਗਏ ਸੀ, ਠੀਕ ਹੈ ਜੀ। ਅਤੇ ਆਪਾਂ ਤਾਂ ਕਰਕੇ ਕੱਟੀ, ਫਿਰ ਉਹ ਆਂਦੇ ਤੁਸੀਂ ਕੋਈ ਗੱਲ ਨਹੀਂ ਰੱਖ ਲਓ, ਵੀ ਸਾਨੂੰ ਇਕੱਲੀ ਮੱਝ ਹੀ ਦੇ ਦਿਓ। ਉਹ ਵੀ ਮਤਲਬ ਮੇਰੇ ਤੋਂ ਧੱਕੇ ਨਾਲ ਲਈ ਸੀ ਉਹਨਾਂ ਨੇ, ਆਪਾਂ ਦੇ ਦਿੱਤੀ ਸੀ, ਠੀਕ ਹੈ ਜੀ। ਅਤੇ ਇਹ ਆਪਣੇ ਕੋਲ ਤਿੰਨ ਬੱਚੇ ਰਹਿ ਗਏ ਨੇ, ਠੀਕ ਹੈ ਜੀ। ਅੱਗੇ ਫਿਰ ਬੱਚੇ ਨਵੇਂ ਆਉਣ ਵਾਲੇ ਨੇ ਆਪਣੇ ਮੱਝਾਂ ਗਾਵਾਂ ਦੇ, ਠੀਕ ਹੈ ਜੀ। ਜੇ ਚਾਰ ਪੰਜ ਵੀ ਆ ਗਏ ਤਾਂ ਵੀ ਆਪਣਾ ਫਾਰਮ ਫਿਰ ਹਰਾ ਭਰਾ ਹੋ ਜਾਊਗਾ, ਕੱਟੀਆਂ ਵੱਛੀਆਂ ਫਿਰ ਹੋ ਜਾਣਗੀਆਂ। ਤਾਂ ਹੀ ਗੱਲ ਉਹੀ ਗੱਲ ਹੈ ਦੋਸਤੋ ਵੀ ਜੇ ਮੰਗੋ ਤਾਂ ਉਸ ਪਰਮਾਤਮਾ ਕੋਲ, ਸਾਫ਼ ਨੀਤ ਰੱਖੋ, ਸਾਫ਼ ਮੰਨ ਲਾ ਵੀ ਕੰਮ ਕਰੋ। ਜੇ ਕਿਸੇ ਨੂੰ ਪਸ਼ੂ ਦੇਣਾ ਨਾ ਤੇ ਸਾਫ਼ ਸੁਥਰਾ ਦਿਓ, ਠੀਕ ਹੈ। ਜੇ ਕੱਟੀ ਹੈਗੀ ਮਗਰ ਕੱਟੀ ਦਿਓ, ਜੇ ਕੱਟਾ ਹੈਗਾ ਮਗਰ ਤੇ ਜਾਨਵਰ ਤੇ ਕੱਟਾ ਦਿਓ, ਕਿਉਂਕਿ ਪਰਮਾਤਮਾ ਨੇ ਪਤਾ ਗੱਲ ਕੀ, ਜੇ ਆਪਾਂ ਚੰਗਾ ਕੰਮ ਕਰਦੇ ਹਾਂ ਨਾ ਤੇ ਪਰਮਾਤਮਾ ਓਨਾ ਹੀ ਆਪਾਂ ਨੂੰ ਦਿੰਦਾ, ਠੀਕ ਹੈ ਜੀ। ਮੈਨੂੰ ਬੜੀ ਆਸ ਹੁਣ ਮੈਨੂੰ ਪਤਾ ਵੀ ਮੈਨੂੰ ਇੰਨੀ ਆਸ ਹੈ ਉਸ ਪਰਮਾਤਮਾ 'ਤੇ ਵੀ ਜੇ ਇੱਕ ਬੱਚੇ ਆਏ ਨਾ ਤਾਂ ਆਪਣੇ ਫਿਰ ਕੱਟੀਆਂ ਵੱਛੀਆਂ ਆਪਾਂ ਨੂੰ ਫਿਰ ਉਹਨਾਂ ਹੀ ਫਾਰਮ ਭਰ ਜਾਣਾ, ਠੀਕ ਹੈ ਜੀ। ਅਤੇ ਆਹ ਸੀ ਅੱਜ ਆਪਣੀ ਵੀਡੀਓ, ਠੀਕ ਹੈ। ਮੈਂ ਕਿਹਾ ਚੱਲ ਛੋਟੀ ਜਿਹੀ ਵੀਡੀਓ ਬਣਾ ਲਈਏ। ਅਤੇ ਆਪਾਂ ਹੁਣ ਥੋੜ੍ਹੇ ਜਿਹੇ ਜਾਨਵਰ ਕਰਤੇ ਸੇਲ, ਫਾਰਮ ਆਪਣਾ ਹੋ ਗਿਆ ਥੋੜ੍ਹਾ ਜਿਹਾ ਖਾਲੀ, ਕਿਉਂਕਿ ਇੱਥੇ ਹਰਿਆ ਭਰਿਆ ਫਾਰਮ ਹੁੰਦਾ ਸੀ, ਤੀਹ ਇੱਥੇ ਬੱਕਰੀਆਂ ਹੁੰਦੀਆਂ ਸੀ, ਘੱਟੋ ਘੱਟ ਵੀ ਪੰਜ ਛੇ ਇੱਥੇ ਬੱਚੇ ਫਿਰਦੇ ਹੁੰਦੇ ਸੀ ਕੱਟੀਆਂ ਵੱਛੀਆਂ ਦੇ, ਠੀਕ ਹੈ ਜੀ। ਅਤੇ ਕੋਈ ਗੱਲ ਨਹੀਂ, ਸਮੇਂ ਦੀ ਗੱਲ ਹੈ, ਸਮਾਂ ਫਿਰ ਜਦੋਂ ਬਦਲੂਗਾ ਤੇ ਕੱਟੀਆਂ ਵੱਛੀਆਂ ਫੇਰ ਆਉਣਗੀਆਂ, ਆਪਣਾ ਫਾਰਮ ਫੇਰ ਹਰਿਆ ਭਰਿਆ ਹੋ ਜਾਊਗਾ। ਤੇ ਜਾਨਵਰ ਦੋਸਤੋ ਚੰਗੇ ਰੱਖਿਆ ਕਰੋ, ਠੀਕ ਹੈ। ਹੁਣ ਆਪਣੇ ਕੋਲ ਜਿੰਨੇ ਕੁ ਹੈਗੇ ਆ ਚੰਗੇ ਨੇ, ਮੰਨ ਲਾ ਵੀ ਕੱਟੀ ਚੰਗੀ ਆ, ਵੱਛੀ ਚੰਗੀ ਆ ਆਪਣੀ, ਉਹ ਨੀਲੀ ਰਾਵੀ ਦੀ ਕੱਟੀ ਬਹੁਤ ਚੰਗੀ ਆ, ਠੀਕ ਹੈ। ਅੱਗੇ ਵੀ ਬੱਚੇ ਜਿਹੜੇ ਆਉਣ ਵਾਲੇ ਨੇ ਬਹੁਤ ਚੰਗੇ ਆਉਣ ਵਾਲੇ ਨੇ, ਕਿਉਂਕਿ ਮਹਿੰਗਾਈ ਦਾ ਟਾਈਮ ਹੈ, ਠੀਕ ਹੈ ਜੀ। ਅੱਜ ਜੇ ਖਰਚੇ ਲਾਈਏ, ਬਹੁਤ ਖਰਚੇ ਨੇ ਪਸ਼ੂਆਂ 'ਤੇ ਹੁੰਦੇ ਨੇ, ਠੀਕ ਹੈ ਜੀ। ਮਿਹਨਤ ਕਰਨੀ ਪੈਂਦੀ ਹੈ, ਫੇਰ ਜਾ ਕੇ ਦੋ ਰੁਪਈਏ ਬਣਦੇ ਨੇ ਜੇ ਉਹ ਚੰਗਾ ਜਾਨਵਰ ਹੈਗਾ ਤੇ, ਠੀਕ ਹੈ ਜੀ। ਤੇ ਤਾਂ ਹੀ ਹਮੇਸ਼ਾ ਚੰਗਾ ਰੱਖੋ ਤੇ ਚੰਗਾ ਹੀ ਖਾਓ, ਚੰਗਾ ਪੀਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਮਿਲਦੇ ਆਪਾਂ ਨੈਕਸਟ ਵੀਡੀਓ 'ਚ।